ਜਨ ਲਾਗਾ ਹਰ ਏਕੇ ਨਾਏ, ਤਿਸ ਕੀ ਆਸ ਨ ਬਿਰਥੀ ਜਾਏ।
ਜਨ ਲਾਗਾ ਹਰ ਏਕੇ ਨਾਇ,
ਦਰਵਾਜ਼ਾ ਚਾਹੇ ਕਰ ਰਿਹਾ ਪਤਾ ਨਹੀਂ।
ਜਿਹੜਾ ਕੋਈ ਜਗਿਆਸੂ ਯਾਨੀ ਗੁਰਸਿੱਖ ਕਹ ਲੋ, ਜਨ ਗਿਆਨ ਲੈਣ, ਗਿਆਨੀ ਜਿਹੜਾ ਆਦਮੀ ਹੁੰਦਾ ਹੈ, ਜਿਹਨੂੰ ਗਿਆਨ ਹੋ ਜਾਂਦਾ ਹੈ, ਇੱਕ ਨਾਮ ਕੀ ਹੈ ਉਹ ਨਾਮ ਨੂੰ ਲੱਗੂਗਾ, ਉਹ ਜਨ ਹੁੰਦਾ। ਜਨ ਲਾਗਾ ਹਰ ਏਕੈ ਨਾਇ, ਜਿਹੜਾ ਕੇਵਲ ਨਾਮ ਨੂੰ ਹੀ ਮੰਗਦਾ ਹੈ, ਨਾਮ ਦੇ ਪਿੱਛੇ ਪੈ ਗਿਆ, ਇੱਕ ਨਾਮ ਤੇ ਬਿਨਾਂ ਹੋਰ ਕੁਝ ਹੋਰ ਕਿਤੇ ਉਹਦਾ ਟਾਰਗੇਟ ਹੀ ਨਹੀਂ, ਹੋਰ ਕੋਈ ਉਹਦੀ ਇੱਛਾ ਹੀ ਨਹੀਂ। ਜਨ ਲਾਗਾ ਹਰ ਇੱਕ ਹੈ
ਨਾਏ
ਤਿਸ ਕੀ ਅਰਥ ਆਸ ਨ ਬਿਰਥੀ ਜਾਏ। ਇਹ ਗੱਲ ਬਾਰ-ਬਾਰ ਕਹੀ ਹੋਈ ਹੈ ਕਿ ਜਿਹਨੂੰ ਨਾਮ ਦੀ ਭੁੱਖ ਹੋਵੇ ਉਹਦੀ ਕਦੇ ਵੀ ਭੁੱਖ ਐ ਨਹੀਂ ਹੋਇਆ ਵੀ ਉਹਦੀ ਭੁੱਖ ਅਧੂਰੀ ਰਹਿ ਗਈ।
ਵੀ ਪੂਰੀ ਨਾ ਹੋਵੇ,
ਹੋਰ ਕੋਈ ਵੀ ਆਸ ਪੂਰੀ ਹੋਵੇ ਕਿਸੇ ਦੀ ਨਾ ਹੋਵੇ, ਕੋਈ ਜ਼ਰੂਰੀ ਨਹੀਂ, ਕਿਉਂਕਿ ਉਹ ਆਸ ਕਰਨ ਦਾ ਸਾਨੂੰ ਰਾਈਟ ਨਹੀਂ। ਨਾਮ ਤੋਂ ਬਿਨਾਂ ਕੋਈ ਵੀ ਆਸ ਕਰਨ ਦਾ ਸਾਨੂੰ ਰਾਈਟ ਇਹ ਨਹੀਂ। ਆਦਮੀ ਨੂੰ ਰਾਈਟ ਜਨਮ ਹੋਇਆ ਨਾਮ ਦੀ ਆਸ ਕਰਨ ਦਾ, ਇੱਕ ਨਾਮ ਦੀ ਆਸ ਕਰਨ ਦਾ, ਇੱਕ ਨਾਮ ਦੀ ਆਸ ਕਰ ਸਕਦਾ, ਇਹਦੇ ਵਾਸਤੇ ਇਹ ਆਇਆ। ਜਿਹੜਾ ਇਸ ਆਸ ਪਿੱਛੇ ਪੈ ਗਿਆ, ਜਨ ਲਾਗਾ ਹਰ ਇੱਕ ਹੈ, ਕੇਵਲ ਨਾਮ ਦੀ ਜਿਹਨੂੰ ਭੁੱਖ ਲੱਗੀ ਹੈ, ਆਸ ਰੱਖਦਾ ਵੀ ਮਿਲੇ, ਤਿਸ ਕੀ ਆਸ ਨਾ ਬਿਰਥੀ ਜਾਏ, ਉਹਦੀ ਆਸ ਬਿਰਥੀ ਕਿਵੇਂ ਚਲੀ ਜਾਊ?
ਨਾਏ।
ਸਾਰੀ ਸ੍ਰਿਸ਼ਟੀ ਦਾ ਕਾਰਨ ਹੈ ਸਿਰਫ ਨਾਮ ਦੇਣਾ ਆਦਮੀ ਨੂੰ। ਜੋ ਪ੍ਰੋਗਰਾਮ ਹੈ ਪਰਮੇਸ਼ਰ ਦਾ, ਉਹ ਹੈ ਸਭ ਨੂੰ ਨਾਮ ਦੇਣਾ, ਕੋਈ ਸਾਰੇ ਨਾਮ ਲੈ ਲੈਣ, ਜਾਗ ਪੈਣ, ਆਪਣੇ ਘਰ ਚਲੇ ਜਾਣ, ਹਸਪਤਾਲ ਖਾਲੀ ਰਹੇ, ਹਸਪਤਾਲ 'ਚ ਬਹੁਤੀ ਭੀੜ ਨਾ ਰਹੇ, ਸਾਰੇ ਤੰਦਰੁਸਤ ਹੋ ਕੇ ਘਰ ਚਲੇ ਜਾਣ। ਡਾਕਟਰਾਂ ਦਾ ਔਰ ਹਸਪਤਾਲ ਦੇ ਪ੍ਰਬੰਧਕਾਂ ਦਾ ਹਮੇਸ਼ਾ ਇਹੀ ਇੱਛਾ ਰਹਿੰਦੀ ਹੈ ਕਿ ਵੱਧ ਤੋਂ ਵੱਧ ਮਰੀਜ਼ ਠੀਕ ਹੋ ਕੇ ਘਰ ਚਲੇ ਜਾਣ, ਛੁੱਟੀ ਲੈ ਲੈਣ। ਜੇ ਮਰੀਜ਼ ਹੀ ਨਲਾਇਕ ਹੋਣ, ਚੋਰੀ ਤੇ ਕੁਝ ਹੋਰੇ ਖਾਈ ਜਾਣ, ਉਹ ਕੰਮ ਕਰੀ ਜਾਣ ਜਿਹੜੇ ਹਸਪਤਾਲ ਵਾਲੇ ਕਹਿੰਦੇ ਨੇ ਕਰਨਾ ਨਹੀਂ, ਬਿਮਾਰੀਆਂ ਖੁਦੇ ਪੈਦਾ ਕਰੀ ਜਾਣ, ਉਹ ਗੱਲ ਅਲੱਗ ਹੈ। ਐਸੀਆਂ ਇੱਛਾਵਾਂ ਰੱਖਣ ਜਿਹਦੇ ਨਾਲ ਹਉਮੈ ਵਧੇ, ਐਸੇ ਮਤਲਬ ਸੋਚ ਹੋਵੇ ਜਿਹਦੇ ਨਾਲ ਬਿਮਾਰੀ ਠੀਕ ਨਾ ਹੋਵੇ, ਉਹ ਗਲਤੀ ਹੋਈ ਮਰੀਜ਼ਾਂ ਦੀ। ਜਿਹੜਾ ਹਰ ਇੱਕ ਇੱਕ ਹਰ ਨਾਮ ਦੀ ਇੱਛਾ ਰੱਖਦਾ, ਜਨ ਲਾਗਾ ਹਰ ਏਕੇ ਨਾਇ, ਜਿਹੜਾ ਵੀ ਜਨ ਇੱਕ ਨਾਮ ਦੀ ਇੱਛਾ ਰੱਖ ਕੇ ਕੇਵਲ ਇੱਕ ਨਾਮ ਹੀ ਮੰਗਦਾ ਰਹਿੰਦਾ, ਤਿਸ ਕੀ ਆਸ ਨਾ ਬਿਰਥੀ ਜਾਏ। ਇਹ ਤਾਂ ਗੱਲ ਹੈ ਗੁਰੂ ਘਰ ਦੀ। ਇਹ ਗੱਲ ਦੇ ਪਿੱਛੇ ਗੱਲ ਕੀ ਕਹੀ ਕਿਉਂ, ਸਵਾਲ ਇਹ ਹੈ।
ਜਿਹਨੇ ਵੀ ਹੋਰ ਕਿਸੇ ਨੇ ਹਿੰਦੂ ਜੋ ਗ੍ਰੰਥ ਨੇ ਉਹਨਾਂ ਦੇ ਮੁਤਾਬਕ ਕੇਵਲ ਨਾਮ ਮੰਗਿਆ ਸ਼ਿਵ ਤੋਂ, ਸ਼ਿਵਜੀ ਤੋਂ ਜਾਂ ਕਿਸੇ ਹੋਰ ਤੋਂ, ਜਾਂ ਮੁਕਤੀ ਮੰਗੀ ਹੈ, ਉਹਨਾਂ ਨੇ ਜਵਾਬ ਦਿੱਤਾ ਮੁਕਤੀ ਸਾਡੇ ਵੱਸ ਦੀ ਗੱਲ ਨਹੀਂ ਹੈ। ਉਹਨਾਂ ਤੋਂ ਆਸ ਪੂਰੀ ਨਹੀਂ ਹੋਈ। ਜੋ ਉਹਨਾਂ ਨੇ ਦੇਵੀ ਦੇਵਤੇ ਬਣਾਏ ਹੋਏ ਨੇ, ਉਹਨਾਂ ਨੇ ਆਸ ਕਿਸੇ ਨੇ ਪੂਰੀ ਨਹੀਂ ਕੀਤੀ। ਕਿਉਂ? ਬ੍ਰਹਮ ਗਿਆਨੀ ਕੋ ਖੋਜੇ ਤਾਂ ਹੀ ਕਿਹਾ ਹੋਇਆ। ਉਹ ਤਾਂ ਕਹਿੰਦੇ ਅਸੀਂ ਤਾਂ ਆਪ ਮੁਕਤੀ ਟੋਲਦੇ ਹਾਂ, ਸਾਨੂੰ ਤਾਂ ਆਪ ਨਹੀਂ ਮਿਲੀ। ਫਿਰ ਉਹਨਾਂ ਲੋਕਾਂ ਨੇ ਉਹਨਾਂ ਲੋਕਾਂ ਨੂੰ ਪੂਜ ਕੇ ਪੂਜਣ 'ਚ ਕੀ ਗੱਡਾ ਖੜਾ ਸੀ ਜਿਹੜੇ ਮੁਕਤੀ ਦੀ ਆਸ ਪੂਰੀ ਨਹੀਂ ਕਰ ਸਕਦੇ। ਕਿਉਂ ਪੂਜਿਆ ਜਾਂਦਾ ਸੀ ਉਹਨਾਂ ਨੂੰ? ਸਿਰਫ ਸਵਾਰਥੀਆਂ ਨੇ ਪੂਜਾ ਲਾਏ ਤੇ ਸਵਾਰਥ ਵਾਸਤੇ। ਉਹ ਸਵਾਰਥ ਦੀ ਕਹਾਣੀ ਹੈ ਸਾਰੀ, ਸਵਾਰਥ ਦੀ ਖੇਡ ਹੈ ਸਾਰੀ, ਪਰਮਾਰਥ ਵਾਲੀ ਖੇਡ ਹੈ ਨਹੀਂ। ਕੇਵਲ ਪਰਮਾਰਥ ਵਾਲੀ ਖੇਡ ਕੀ ਹੈ? ਜਨ ਲਾਗਾ ਹਰ ਇੱਕ, ਜਿਹੜਾ ਨਾਮ ਨਾਲ ਜੁੜਿਆ, ਜੇ ਗੁਰਦਾਰੇ ਜਾਂਦਾ, ਜੇ Gurbani ਪੜ੍ਹਦਾ, ਜੇ ਨਾਮ ਦੀ ਇੱਛਾ ਹੀ ਨਹੀਂ ਰੱਖਦਾ, Gurbani ਕੀ ਕਹਿੰਦੀ ਇਹਦੀ ਸਮਝ ਇਹਦੀ ਸਮਝ ਦੀ ਇੱਛਾ ਹੀ ਨਹੀਂ ਰੱਖਦਾ, ਉਹਨੂੰ ਪੜ੍ਹਨ ਦਾ ਕੋਈ ਫਾਇਦਾ ਨਹੀਂ। ਇਹਦਾ ਮਤਲਬ ਇਹ ਨਹੀਂ ਅਸੀਂ ਬਾਣੀ ਪੜ੍ਹਨ ਤੇ ਹਟਾਉਂਦੇ ਹਾਂ। ਉਹ ਦਵਾਈ ਖਾਣ ਦਾ ਕੋਈ ਫਾਇਦਾ ਨਹੀਂ, ਇਹਦੀ ਉਲਟ ਵੀ ਖਾ ਲੈਣੀ ਹੈ। ਪਰਹੇਜ਼ ਨਹੀਂ ਕਰਨਾ, ਜਾਂ ਮਾਤਰਾ ਨਹੀਂ ਠੀਕ ਖਾਣੀ, ਜਾਂ ਕਦੇ ਖਾਣੀ ਹੈ ਕਦੇ ਖਾਣੀ ਹੋਈ ਨਹੀਂ। ਨਿਯਮਬੱਧ ਤਰੀਕੇ ਨਾਲ ਕੋਈ ਵੀ ਕੰਮ ਹੋਊਗਾ। ਉਹ ਨਿਯਮਬੱਧ ਜਿਹੜਾ ਕੰਮ ਸੀ ਨਾ, ਉਹਦਾ ਨਿਤਨੇਮ ਹੋਰੇ ਬਣਾ ਲਿਆ। ਨਿਯਮ ਤਾਂ ਥਾ, ਪਰ ਆਹ ਨਹੀਂ ਸੀ ਨਿਤਨੇਮ ਜਿਹੜਾ ਇਹਨਾਂ ਨੇ ਨਿਤ ਨਾਲ ਲਾ ਲਿਆ। ਨਿਯਮਬੱਧ ਤਰੀਕਾ ਹੋ ਸਕਦਾ। ਜਨ ਲਾਗਾ ਹਰ ਏਕੈ ਨਾਇ। ਹੁਣ ਇਹਦੇ ਚ ਨਾ ਕੋਈ ਟਾਈਮ ਬਾਉਂਡ ਹੈ, ਜਨ ਲਾਗਾ ਹਰ ਏਕੈ ਨਾ ਨਾ ਕੋਈ ਸਮਾਂ ਕਿਹੜੇ ਟਾਈਮ ਲੱਗਿਆ, ਨਾ ਅੰਮ੍ਰਿਤ ਵੇਲਾ ਇੱਥੇ, ਤਿਸ ਕੀ ਆਸ ਨਾ ਬਿਰਥੀ ਜਾਏ, ਅੰਮ੍ਰਿਤ ਵੇਲਾ ਤਾਂ ਹੈ ਹੀ ਨਹੀਂ ਫਿਰ ਇੱਥੇ। ਲੱਗਿਆ ਹੋਇਆ ਕਦੋਂ ਲੱਗਿਆ, ਕਿੰਨਾ ਚਿਰ ਲੱਗਿਆ ਰਹਿਣਾ, ਇਹ ਵੀ ਕੋਈ ਬਾਉਂਡ ਨਹੀਂ। ਇਹ ਹੈ ਸਾਥ ਸਾਥ ਸਿਮਰੋ ਗੋਬਿੰਦ। ਜਿਹੜਾ ਵਿਅਕਤੀ ਸਾਥ ਸਾਥ ਨਾਮ ਦੀ ਭੁੱਖ ਆਪਣੀ ਅੰਦਰ ਪੈਦਾ ਰੱਖਦਾ ਹੈ, ਸਾਥ ਸਾਥ ਜਿਹਨੂੰ ਨਾਮ ਦੀ ਉਹ ਭੁੱਖ ਰਹਿੰਦੀ ਹੈ, ਉਹਦੀ ਭੁੱਖ ਬਦਲਦੀ ਹੋਈ ਨਹੀਂ, ਧਿਆਨ ਬਦਲਦਾ ਹੀ ਨਹੀਂ, ਉਹਦੀ ਆਸ ਵਰਤੀ ਨਹੀਂ ਜਾਂਦੀ ਕਦੇ, ਨਾ ਗਈ ਹੈ ਨਾ ਜਾਊਗੀ। ਇਹਦਾ ਮਤਲਬ ਜਿਹਨਾਂ ਨੂੰ ਨਾਮ ਮਿਲਿਆ ਨਹੀਂ ਮਹਾਂਪੁਰਸ਼ਾਂ ਨੂੰ, ਉਹਨਾਂ ਦੀ ਆਸ ਡੋਲਦੀ ਸੀ, ਉਹਨਾਂ ਦੀ ਆਸ ਡੋਲਦੀ ਰਹੀ ਹੈ। ਪਹਿਲੀ ਗੱਲ ਤਾਂ ਉਹਨੂੰ ਨਾਮ ਬਾਰੇ ਹੀ ਨਹੀਂ ਪਤਾ ਸੀ ਵੀ ਨਾਮ ਹੁੰਦਾ ਕੀ ਹੈ। ਜੇ ਨਾਮ ਬਾਰੇ ਪਤਾ ਹੁੰਦਾ, ਨਾਮ ਤਾਂ Gurbani ਚੋਂ ਮਿਲ ਜਾਣਾ ਸੀ, ਪਹਿਲੀ ਸਟੇਜ ਦਾ ਗਿਆਨ। ਨਾਮ ਕੀ ਹੁੰਦਾ Gurbani ਚੋਂ ਪਤਾ ਲੱਗਣਾ ਸੀ। Gurbani ਤੋਂ ਪੁੱਛਿਆ ਨਹੀਂ, ਲੋਕਾਂ ਤੋਂ ਸੁਣਿਆ ਸੁਣਾਈਆਂ ਗੱਲਾਂ ਮਗਰ ਫਿਰਦੇ ਰਹੇ।
ਨਾਮ ਦੀ ਜਾਣਕਾਰੀ ਹੀ Gurbani ਦੇ ਰਹੀ ਹੈ। ਇਹ ਵੀ ਇੱਕ ਡੋਜ਼ ਦਿੱਤੀ ਹੈ ਤਕੜੀ, ਵਿਸ਼ਵਾਸ ਦਵਾਇਆ ਇਹ ਗੱਲ ਕਹਿ ਕੇ, ਜਨ ਲਾਗਾ ਹਰ ਏਕੇ ਨਾਇ ਤਿਸ ਕੀ ਆਸ ਨ ਬਿਰਥੀ ਹੈ।
ਤਿਸ ਕੀ ਆਸ ਨਾ ਬਿਰਥੀ ਜਾਏ।
ਜਿਹੜਾ ਇੱਕ ਨਾਮ ਦੇ ਮਗਰ ਲੱਗ ਗਿਆ, ਆਸ ਬਿਰਥੀ ਨਹੀਂ ਜਾਣੀ, ਛੱਡਿਓ ਨਾ। ਸੁਖਮਨੀ ਦੇ ਵਿੱਚ ਅਖੀਰ 'ਚ ਆ ਕੇ ਕਹੀ ਹੋਈ ਗੱਲ ਹੈ, ਮੇਰਾ ਖਿਆਲ ਹੈ ਬਾਈਵੀਂ ਅਸ਼ਟਪਦੀ ਹੈ, ਤੇਈਵੀਂ, ਬਾਈਵੀਂ ਅਸ਼ਟਪਦੀ ਹੋਊ ਇਹ,
ਬਾਈ ਮੀਆਂ ਜੀ
ਉਹ ਤੇਈ ਚੌਵੀ ਦੋਏ ਰਹਿ ਗਈਆਂ। ਉਹਨੇ ਕਿਹਾ ਇੱਥੋਂ ਆ ਕੇ ਡੋਲ ਨਾ ਜਾਇਓ। ਉਹ ਇੱਕ ਕਹਾਣੀ ਸੁਣਾਉਂਦੇ ਹੁੰਦੇ ਸੀ, ਮੈਂ ਕਿਹਾ ਇੱਕ ਬਾਬਾ ਜੀ ਆਇਆ, ਜੱਟ ਸੀਗਾ, ਉਹ ਕਹਿੰਦਾ ਵੀ ਮੈਨੂੰ ਭੁੱਖ ਲੱਗੀ ਹੈ। ਘਰ ਵਾਲੀ ਨੂੰ ਕਹਿੰਦਾ ਕਹਿੰਦਾ ਵੀ ਰੋਟੀ ਮੇਰੇ ਵਾਲੀ ਇਹਨੂੰ ਖਿਲਾ ਦੇ। ਰੋਟੀ ਲੈ ਕੇ ਗਈ ਉਹ ਹਾਜ਼ਰੀ ਦੀ ਹੈ ਜੋ ਵੀ, ਮੇਰੇ ਵਾਲੀ ਰੋਟੀ ਖਿਲਾ ਦੇ, ਕੋਈ ਨਹੀਂ, ਇਹ ਪਤਾ ਨਹੀਂ ਕਹਿ ਦਿੰਦਾ ਭੁੱਖਾ ਹੋਊ। ਰੋਟੀ ਉਹਨੇ ਖਾ ਲਈ, ਲੱਸੀ ਪੀ ਲਈ, ਮੱਖਣੀ ਸੀ ਉਹ ਖਾ ਲਈ। ਹੁਣ ਉਹ ਆਦਮੀਆਂ ਦੀ, ਆਮ ਆਦਮੀ ਦੀ ਤਾਂ ਇੱਛਾ ਇਹ ਮਾਇਆ ਦੀ ਹੁੰਦੀ ਹੈ, ਹਲਕਾ ਤੇ ਵਾਹੁੰਦਾ ਸੀ, ਮਾਇਆ ਵਾਸਤੇ ਵਾਹੁੰਦਾ ਸੀ। ਉਹਨੇ ਉਹਨੂੰ ਕਿਹਾ ਵੀ ਤੂੰ ਐ ਕਰ ਬਾਈ, ਤੈਨੂੰ ਮੈਂ ਕਹਿਣਾ ਵੀ ਜਦ ਤੂੰ ਕੋਲ ਰੱਖ ਕੇ ਨਾ ਆ ਜਿਹੜਾ ਫਾਲਾ ਤੇਰਾ ਲੋਹੇ ਦਾ, ਇਹਨੂੰ ਰੱਖ ਕੇ ਸੋਨਾ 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 ਕਰੀ ਜਾਈਂ, ਸੋਨੇ ਦਾ ਹੋ ਜਾਊਗਾ, ਚਲ ਮੌਜ ਕਰੀ। ਉਹਨੇ ਕਿਹਾ ਚੰਗਾ। ਉਹ ਉਹਨੂੰ ਫਾਲਾ ਕੱਢਿਆ ਹਲ ਦਾ, ਉਹ ਸੋਨਾ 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 ਕਰੀ ਗਿਆ। ਕਹਿੰਦੇ ਜਦ ਸੋਨਾ ਹੋਣ ਦਾ ਸਮਾਂ ਸੀ ਨਾ, ਬਾਈਵੀਂ ਅਸ਼ਟਪਦੀ ਆਈ, ਕਹਿੰਦਾ ਜੇ ਸੋਨਾ ਨਹੀਂ ਬਣਨਾ ਤਾਂ ਲੋਹਾ ਹੀ ਬਣ ਜਾ। ਉਹ ਲੋਹਾ ਨਾ ਬਣਾ ਲਿਓ ਕਦੇ, ਸੋਨੇ ਦਾ ਸੋਨਾ ਬਣਨ ਵਾਲਾ ਹੋਵੇ। ਜਦ ਵਿੱਕੀ ਅਸ਼ਟਪਦੀਆਂ ਤਾਂ ਮੰਨਦੇ ਚਲੇ ਆਏ, ਬਾਈ ਮੈਂ ਤੇ ਜਾ ਕੇ ਆਏ ਨਾ ਕਹਿ ਦਿਓ ਕਹਿੰਦੇ ਵੀ ਹੁਣ ਸੋਨੇ ਦੇ ਤਾਂ ਲੋਹਾ ਹੀ ਬਣ ਜਾ। ਕਹਿੰਦੇ ਲੋਹਾ ਹੀ ਰਹਿ ਗਿਆ।
ਵੀ ਨਾਮ ਦੀ ਥਾਂ ਹੋਰ ਵੀ ਕਿਤੇ ਅੜ ਗਏ।
ਹਾਂ, ਹੋਰੇ ਕੁਝ ਹੋ ਜਵੇ।
ਹੋਰ ਮੰਗਲ ਨੂੰ ਲਾਇਕ
ਜੋ ਵੀ ਕੁਛ ਹੈ, ਕਹਾਣੀਆਂ ਤਾਂ ਉਦਾਂ ਹੀ ਬਣਾਈਆਂ ਹੁੰਦੀਆਂ ਨੇ ਦੱਸਣ ਵਾਸਤੇ। ਅੱਕ ਜਾਂਦਾ ਆਦਮੀ ਇਹਦੇ ਵਿੱਚ। ਆਸ ਰੱਖਣੀ ਬਹੁਤ ਦੂਰ ਤੱਕ ਔਖੀ ਹੈ, ਤੇ ਇਸ ਕੀ ਆਸ ਨਾ ਬਿਰਥੀ ਜਾਏ, ਕਿਉਂਕਿ ਆਸ ਡੋਲ ਜਾਂਦੀ ਹੈ।
ਬਿਰਥੀ ਜਾਏ।
ਡੋਲਣ ਤੇ ਰੱਖੋ ਪ੍ਰਭੂ, ਤਾਂ ਹੀ ਕਿਹਾ ਹੋਇਆ, ਅੱਕ ਕੇ ਡੋਲ ਨਾ ਜਾਇਓ ਵੀ ਨਾਮ ਖਾਣੀ ਮਿਲਣਾ ਖਾਣੀ ਔਰ ਖਮਣੀ ਨਹੀਂ ਮਿਲਣਾ। ਹਾਂਜੀ,
ਜਨ ਲਾਗਾ ਹਰ ਏਕੇ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ।
ਨਾਮ ਮਿਲੂਗਾ ਗਰੰਟੀ ਨਾਲ, ਆਸ ਮਤਲਬ ਹੈ ਹੋਣੀ ਚਾਹੀਦੀ ਹੈ, ਡੋਲਣਾ ਨਹੀਂ ਚਾਹੀਦਾ ਮਨ ਨੂੰ। ਜੇ ਤਾਂ ਮਨ ਡੋਲ ਗਿਆ ਫਿਰ ਤਾਂ ਗਲਤੀ ਤੁਹਾਡੀ ਹੈ।
ਤੇ ਜੇ ਆਸ ਬੱਝੀ ਰਹੀ ਤੁਹਾਡੀ, ਟਿਕੀ ਰਹੀ, ਤੇ ਪੂਰੀ ਹੋਊਗੀ ਹੋਊਗੀ। ਹਾਂਜੀ।
ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ।
ਸੇਵਕ ਕੋ ਅਸਲ ਦੇ ਵਿੱਚ ਆਸ ਪੂਰੀ ਹੋਣ ਵੀ ਦੇਖਿਆ ਹੀ ਹੈ, ਉਹਨੂੰ ਟੋਕ ਕੇ ਹੀ ਦੇਖਿਆ ਵੀ ਡੋਲਦਾ ਤਾਂ ਨਹੀਂ। ਉਹ ਡੋਲਦੇ ਦਾ ਪੂਰੀ ਰੱਸੀ ਖਿੱਚ ਕੇ ਦੇਖੀ ਹੈ, ਪੂਰੀ ਖਿੱਚ ਕੇ ਦੇਖੀ ਹੈ ਰੱਸੀ ਵੀ ਇੰਨਾ ਵਜਨ ਚੱਕ ਲੂ, ਇਹ ਮਾੜੀ ਹੋਵੇ ਤਾਂ ਟੁੱਟ ਜਾਂਦੀ ਹੈ। ਹਾਂਜੀ।
ਸੇਵਕ ਕੋ ਸੇਵਾ ਬਨ ਆਈ,
ਸੇਵਕ ਕੋ ਸੇਵਕ ਕੋ ਸੇਵਾ ਬਣਾਈ,
ਹੁਕਮ ਬੂਝ ਪਰਮ ਪਦ ਪਾਈ।
ਜਿਹਨੂੰ ਨਾਮ ਮਿਲ ਜਾਂਦਾ ਹੈ ਜਾਂ ਜਿਹੜਾ ਸੇਵਕ ਦਾ ਨਾਮ ਚਾਹੁੰਦਾ, ਅਸਲ 'ਚ ਨਾਮ ਸੇਵਕ ਹੀ ਚਾਹੁੰਦਾ। ਨਾਮ ਲੈ ਕੇ ਸੇਵਾ ਹੀ ਕਰੀਦੀ, ਹੋਰ ਕੀ ਕਰੀਦਾ? ਨਾਮ ਲੈ ਕੇ ਸੇਵਾ ਕਰਾਈ ਦੀ ਨਹੀਂ, ਨਾਮ ਲੈ ਕੇ ਹੀ ਸੇਵਾ ਕਰੀਦੀ ਹੈ। ਇਹ ਨਾਮ ਤੋਂ ਪਹਿਲੇ ਸੇਵਾ ਕਰਾਉਣ ਲੱਗ ਗਏ, ਇਹੀ ਤਾਂ ਸੰਤ ਬਣ ਗਏ। ਮੱਤ ਮਾਰੀ ਗਈ ਇਸ ਗੱਲ 'ਚ। ਸੇਵਕ ਤਾਂ ਅਜੋ ਬਣਿਆ, ਸੇਵਕ ਕੋ ਸੇਵਾ ਬਣਾਈ, ਸੇਵਕ ਨੂੰ ਮੌਜ ਬਣ ਗਈ, ਸੇਵਾ ਮਿਲ ਗਈ। ਜਦ ਸੇਵਾ ਮਿਲ ਗਈ, ਕੋਈ ਆਦਮੀ ਸਾਰੀ ਜ਼ਿੰਦਗੀ ਕਿਸੇ ਆਸ ਤੇ ਬੈਠਿਆ ਪੜ੍ਹਿਆ, ਉਹਨੂੰ ਉਹਦੀ ਡਿਊਟੀ ਮਿਲ ਜਵੇ, ਸਿਲੈਕਟ ਹੋ ਜਵੇ, ਤੇ ਉਹਨੂੰ ਫਿਰ ਮੌਜ ਬਣੂ।
ਕਾਰ ਸੇਵਾ ਵਾਲੇ ਵੀ ਲਿਖਾਉਂਦੇ ਨੇ ਜੀ ਕਿਤੇ।
ਹਾਂ, ਉਹ ਕਾਰ ਸੇਵਾ ਵਾਲੀ ਕਰਦੇ, ਉਹ ਤਾਂ ਬੇਕਾਰ ਸੇਵਾ, ਉਹ ਕਾਰ ਸੇਵਾ ਨਹੀਂ, ਬੇਕਾਰ ਸੇਵਾ। ਉਹ ਪਰਪੰਚ ਚ ਹੈ ਨਾ, ਕੱਲ ਤਾਂ ਆਇਆ ਜੋ ਪਰਪੰਚ ਹੈ ਉਹ। ਇਹ ਤਾਂ ਮਾਇਆ ਦਾ ਪਰਪੰਚ ਹੈ, ਬਾਕੀ ਸੇਵਾ ਸਭ ਪਰਪੰਚ ਹੈ। ਅਸੀਂ ਸੇਵਾ ਉਹਦਾ ਨਾਮ ਰੱਖ ਲਿਆ ਆਪ। ਸੇਵਕ ਕੋ ਸੇਵਾ ਬਣਾਈ, ਅੱਗੇ ਕੀ ਹੈ?
ਹੁਕਮ ਬੂਝ ਪਰਮ ਪਦ ਪਾਈ।
ਹੁਕਮ ਬੂਝ ਪਰਮ ਪਦ ਪਾਈ। ਇੱਥੋਂ ਪਤਾ ਲੱਗਦਾ ਨਾ ਉਹਨਾਂ ਨੇ ਹੁਕਮ ਬੁੱਝਿਆ ਨਾ ਪਰਮ ਪਦ ਪਾਇਆ, ਦੋ ਚੀਜ਼ਾਂ ਨਹੀਂ ਮਿਲੀਆਂ, ਤੇ ਸੇਵਾ ਕਾਹਦੀ ਰਹੇਗੀ? ਜਿਹਨੇ ਹੁਕਮ ਨਹੀਂ ਬੁੱਝਿਆ, ਪਰਮ ਪਦ ਵੀ ਨਹੀਂ ਮਿਲੀ, ਉਹ ਸੇਵਾ ਕਰੇ ਨਹੀਂ ਸਕਦਾ, ਉਹ ਸੇਵਾ ਹੁੰਦੀ ਨਹੀਂ। ਉਹਨੇ ਹੋਰ ਇਹ ਚੀਜ਼ ਦਾ ਨਾਮ ਸੇਵਾ ਰੱਖ ਲਿਆ, ਪਰਪੰਚ ਦਾ ਨਾਮ ਸੇਵਾ ਰੱਖ ਲਿਆ। ਪਰਪੰਚ ਦਾ ਨਾਮ ਸੇਵਾ ਰੱਖ ਕੇ ਹੀ ਗੱਡੀ ਖੂਹ 'ਚ ਡਿੱਗੀ ਇਹਨਾਂ ਦੀ। ਇਹ ਜਿਹੜੀ ਡੂੰਘੀ ਖੱਡ 'ਚ Sikhi ਗਿਰੀ ਹੈ, ਇਹ ਇਹਨਾਂ ਲੋਕਾਂ ਨੇ ਗਿਰੀ ਹੈ। ਜਿਹਨੂੰ Gurbani ਸੇਵਾ ਨਹੀਂ ਮੰਨਦੀ, ਉਹਨੂੰ ਇਹਨਾਂ ਨੇ ਕਹਿਤਾ ਸੇਵਾ, ਅਸਲੀ ਸੇਵਾ ਛੁੱਟ ਗਈ। ਜਿਹਨੂੰ ਨਾਮ Gurbani ਨਹੀਂ ਮੰਨਦੀ, ਉਹ ਨਾਮ ਲੈ ਲਿਆ, ਅਸਲੀ ਨਾਮ ਛੁੱਟ ਗਿਆ। ਨਕਲ ਇਹਨਾਂ ਦੇ ਕੋਲ ਹੈ, ਨਕਲੀ Sikhi ਕੋਲ ਹੈ, ਅਸਲੀ ਹੈ ਨਹੀਂ। Sikhi ਤਾਂ ਹੈਗੀ ਇਹਨਾਂ ਕੋਲ, ਪਰ ਨਕਲੀ ਹੈ ਉਹ। ਨਕਲੀ ਸੋਨਾ ਸਾਰਾ ਜੋ ਇਹਨਾਂ ਕੋਲ, ਅਸਲੀ ਨਹੀਂ ਹੈਗਾ। ਨਕਲੀ ਹੀਰੇ ਜਵਾਹਰਾਤ ਨੇ, ਅਸਲੀ ਨਹੀਂ ਹੈਗੇ Gurbani ਵਾਲੇ ਗੁਣ, ਅਸਲੀ ਗੁਣ ਨਹੀਂ ਹੈਗੇ Gurbani ਵਾਲੇ। ਅਸਲੀ ਗੁਣ ਵਾਲੀ ਹੁੰਦੀ ਨਾ, ਸੰਤੋਖ ਕਿਸੇ ਕੋਲ ਨਹੀਂ ਹੈ, ਨਿਰਵੈਰਤਾ ਕਿਸੇ ਕੋਲ ਨਹੀਂ ਹੈ, ਨਿਰਭੈ ਕੋਈ ਵੀ ਨਹੀਂ ਹੈ। ਫਿਰ ਇਹੀ ਤਾਂ ਗੁਣ ਤੇ ਪੰਜ ਸੱਤ ਹੀ ਹੈ ਨਹੀਂ ਇਹਨਾਂ ਕੋਲ।
ਹਾਂਜੀ।
ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ।
ਹੁਕਮ ਬੂਝ ਪਰਮ ਪਦ ਪਾਈ, ਹੁਕਮ ਬੁੱਝ ਕੇ ਪਰਮ ਪਦ ਵੀ ਪਾਈ ਜਾਂਦੀ ਹੈ। ਉਹ ਹੁਕਮ ਬੁੱਝ ਕੇ ਪਰਮ ਪਦ ਵੀ ਪਾ ਲਈ ਸਮਝੋ ਨੇ। ਪਰਮ ਪਦ ਵੀ ਤਾਂ ਪਾਈ, ਪਰਮ ਪਦ ਵੀ ਹੀ ਸੇਵਾ ਹੈ। ਜਿਹਨੂੰ ਪਰਮ ਪਦਵੀ ਕਹਿੰਦੇ ਨੇ ਉਹੀ ਸੇਵਾ ਹੈ।
ਸੇਵਾ ਮਿਲੀ, ਸੇਵਾ ਮਿਲੀ ਹੈ, ਸੇਵਾ ਬਣ ਆਈ ਹੈ।
ਸੇਵਾ ਪਰਮ ਪਦਵੀ, ਜਿਹੜਾ ਸੇਵਾ ਕਰਦਾ ਉਹ ਤੋਂ ਉੱਚੀ ਤਾਂ ਪਦਵੀ ਉਹ ਨਹੀਂ ਕਿਸੇ ਦੀ। Nanak ਸੇਵਕ ਹੈ, ਆਪਣੇ ਸੇਵਕ ਕੋ
ਦੇ ਵਡਿਆਈ।
ਦੇ ਵਡਿਆਈ, ਆਪਣੇ ਸੇਵਕ ਕੋ ਨਾਮ ਜਪਾਈ, ਆਪਣੇ ਸੇਵਕ ਕੀ ਆਪਤ ਰੱਖੈ। ਉਹ ਸੇਵਕ ਨੇ ਇਹ, ਇਹ ਤੇ ਵੱਡਾ ਕੌਣ ਹੁੰਦਾ? ਪਰਮ ਕੇ ਸੇਵਕ ਉੱਚੇ ਉੱਚੇ ਤੇ ਸੇਵਕ ਨੇ ਇਹ। ਹਾਂਜੀ,
ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਬਸਿਆ ਨਿਰੰਕਾਰ।
ਬਸ ਲੋਕ ਲੱਗ ਗਿਆ ਹੁਣ,
ਇਸ ਤੋਂ ਉੱਪਰ ਇਸ ਤੇ ਉੱਪਰ ਨਹੀਂ
ਇਹਦੇ ਉੱਪਰ ਖਤਮ ਹੈ ਹੁਣ ਵਿਚਾਰ, ਕੁਛ
ਜਾ ਕੇ ਮੈਂ
ਐਂਡ ਆ ਗਿਆ ਹੁਣ। ਆਖਰੀ ਗੱਲ ਕਹਿਤੀ, ਹੁਕਮ ਬੁੱਝ ਲਿਆ ਪਰਮ ਪਦ ਹੋ ਗਿਆ।
ਪਰਮ ਪਦ ਆਇਆ ਗਿਆ, ਹੁਕਮ ਵੀ ਪਰਮ ਪਦ ਪਾਈ।
ਹੁਕਮ ਬੂਝ ਪਰਮ ਪਦ ਪਾਈ, ਸੇਵਕ ਕੋ ਸੇਵਾ ਬਣ ਆਈ। ਚਾ ਸੇਵਕ ਨੂੰ ਡਿਊਟੀ ਮਿਲ ਗਈ, ਡਿਊਟੀ ਮਿਲ ਗਈ, ਡਿਊਟੀ ਲੱਗ ਗਿਆ। ਹੁਣ ਅਗਾਂਹ ਕੀ ਕਹੇ, ਹੁਣ ਤਾਂ ਉਹਨੇ ਸੇਵਾ ਹੀ ਕਰਨੀ ਹੈ।
ਇਸ ਕੇ ਉੱਪਰ ਨਹੀਂ ਵਿਚਾਰ।
ਇਸ ਤੇ ਉੱਪਰ ਨਹੀਂ ਵਿਚਾਰ,
ਇਸ ਦੇ ਉੱਪਰ ਨਹੀਂ ਵਿਚਾਰ, ਹੁਣ ਵਿਚਾਰ ਖਤਮ ਹੈ, ਹੁਣ ਆਪਣਾ ਕੰਮ ਲੱਗੂ।
ਜਾ ਕੇ ਮਨ ਬਸਿਆ ਨਿਰੰਕਾਰ।
ਜਾ ਕੇ ਮਨ ਵਸਿਆ ਨਾ ਕਰ। ਜਦ ਮਨ ਦੇ ਵਿੱਚ ਸ਼ਬਦ Guru ਹੀ ਪ੍ਰਗਟ ਹੋ ਗਿਆ, ਹੁਕਮੇ ਬੁੱਝ ਲਿਆ, ਆਪ ਹੀ ਨਿਰੰਕਾਰ ਹੋ ਗਿਆ। ਇਹ ਮਨ ਵਿੱਚ ਨਿਰੰਕਾਰ ਦਾ ਨਕਸ਼ਾ ਬਣ ਗਿਆ, ਆਪ ਹੀ ਨਿਰੰਕਾਰ ਹੈ, ਨਿਰੰਕਾਰ ਦਾ ਦਰਸ਼ਨ ਹੋ ਗਿਆ, ਨਿਰੰਕਾਰ ਦਾ ਦਰਸ਼ਨ ਹੋ ਗਿਆ। ਸਾਰਾ ਸੱਚਖੰਡ ਨਿਰੰਕਾਰ ਹੈ, ਨਿਰੰਕਾਰ ਦਾ ਦੇਸ਼ ਹੈ। ਨਿਰੰਕਾਰ ਦਾ ਦੇਸ਼ ਮਨ ਦਾ ਨਕਸ਼ਾ ਹੀ ਮਨ ਵਿੱਚ ਵਸਿਆ ਹੋਇਆ ਹੈ। ਨਿਰੰਕਾਰ ਦੇ ਦੇਸ਼ 'ਚ ਰਹਿੰਦਾ ਹੈ, ਨਿਰੰਕਾਰ ਦੇ ਨਾਲ ਹੀ ਗੱਲਾਂ ਕਰਦਾ, ਨਿਰੰਕਾਰ ਦਾ ਬੁਲਾਏ ਬੋਲਦਾ। ਹਰ ਦਰਗਾਹ ਕਿਉਂ ਬਾਤਾਂ
Nanak ਆਪ
Nanak ਆਪ ਸੁਣਾਵਾ।
ਹੋਰ ਹੋਰ ਤੋਂ ਵਿਚਾਰ ਕੀ ਹੋਊ?
ਕਹਿੰਦਾ ਸੇਵਕ ਸਭ ਤੋਂ ਵੱਡੀ ਪਦਵੀ ਆ।
ਸੇਵਕ ਤੋਂ ਵੱਡਾ ਕੋਈ ਪਦ? ਓਹੋ, ਰਾਜਾ ਤਾਂ ਹੈ ਨਹੀਂ, ਰਾਜ ਤਾਂ ਪਰਮੇਸ਼ਰ ਦਾ, ਰਾਜ ਤਾਂ ਸੱਚਖੰਡ ਦਾ। ਤੇ ਇੱਥੇ ਤਾਂ ਸੇਵਕ ਹੋਰ ਕੌਣ ਹੋਊ? ਇੱਥੇ ਕੌਣ ਹੋਊਗਾ? ਉਹ ਰਾਜਾ ਨੂੰ ਛੱਡੋ, ਇਹ ਤਾਂ ਨਰਕ ਦੇ ਰਾਜੇ ਨੇ।
ਹੂੰ
ਉਹ ਨਰਕ ਦੇ ਰਾਜੇ ਨੇ, ਸੁਰਗ ਦਾ ਰਾਜਾ, ਸਵਾ ਘਰ ਦਾ ਰਾਜਾ, ਨਰਕ ਦਾ ਵੀ ਰਾਜਾ, ਸੁਰਗ ਦਾ ਵੀ ਰਾਜਾ। ਚਾਹੇ ਨਰਕ ਦਾ ਸੇਵ, ਸੁਰਗ ਦਾ ਸੇਵਕ ਹੈ, ਨਰਕ ਦਾ ਰਾਜਾ। ਅਸਲ 'ਚ ਜਿਹੜਾ ਸੇਵਕ ਹੈ ਨਰਕ ਦਾ ਰਾਜਾ ਅਸਲੀ ਇਹ ਹੈ।
ਕਿਉਂਕਿ ਪੰਡਤ ਭੂਪਤ, ਇਹ ਜਿਹੜੇ ਪੰਡਤ ਨੇ, ਇਹ ਰਾਜੇ ਨੇ, ਦੂਏ ਨੇ,
ਪੰਡਤ ਛਤਰਪਤੀ ਰਾਜਾ, ਛਤਰਪਤੀ ਰਾਜਾ
ਛਤਰਪਤੀ ਰਾਜਾ ਭਗਤ ਬਰਾਬਰ ਹੋਰ ਨਾ ਕੋਈ।
ਭਗਤ ਬਰਾਬਰ
ਭਗਤ ਬਰਾਬਰ ਹੋਰ ਨਾ ਕੋਈ।
ਪੰਡਤ ਸੂਦ ਛਤਰਪਤੀ ਦਾ
ਪੰਡਤ ਸੂਰ ਛਤਰਪਤੀ ਰਾਜੇ ਜਿਹੜੇ ਨੇ ਨਰਕ ਦੇ ਵਿੱਚ ਰਾਜ ਆਪਣੇ ਬਣੇ ਬੈਠੇ ਵੱਡੇ, ਭਗਤ ਦੇ ਬਰਾਬਰ ਤਾਂ ਹੈ ਨਹੀਂ ਹੈ। ਫਿਰ ਰਾਜਾ ਇਹੀ ਹੋਇਆ, ਕਿਉਂਕਿ ਜੋ ਹੁਕਮ ਹੈ, ਹੁਕਮ ਬੁੱਝ ਰਹੇ ਨੇ, ਹੁਕਮ ਹੀ ਇਹ ਦੱਸ ਰਿਹਾ ਵੀ ਹੁਕਮ ਆ ਹੈ, ਆਹ ਕੰਮ ਇਸ ਵਕਤ ਕਰੋ, ਆ ਨਾ ਕਰੋ।
ਹੁਕਮ ਪੁੱਛਣਾ ਰਾਜਪਾਲ ਜ਼ਰੂਰੀ ਹੈ।
ਕੁਰਾਨ ਇਹੀ ਗੱਲ ਕਹਿ ਰਹੀ ਹੈ ਕਿ ਜੋ ਖੁਦਾ ਕਹਿ ਰਿਹਾ ਤੁਹਾਨੂੰ, ਜੋ ਕਿਤਾਬ ਭੇਜੀ ਸੀ ਪਹਿਲਾਂ ਮੁਸਲਮਾਨਾਂ ਨੂੰ ਕਹੇ, ਤੁਸੀਂ ਉਹਦੇ ਅਨੁਸਾਰ ਕੰਮ ਨਹੀਂ ਕੀਤੇ, ਆਚਰਣ ਨਹੀਂ ਕੀਤਾ, ਤੁਹਾਡੇ ਤੇ ਵਿਪਤਾ ਪਈ ਹੈ, ਤਾਂ ਤਾਂ ਤੁਹਾਨੂੰ ਮੁਸੀਬਤਾਂ ਪੈਂਦੀਆਂ ਨੇ। ਜੋ Gurbani ਦਾ ਸਾਡੇ ਕੋਲ ਮੈਸੇਜ ਆਇਆ, ਜੇ ਅਸੀਂ ਉਹ ਤੇ ਨਹੀਂ ਚੱਲਾਂਗੇ ਮੁਸੀਬਤਾਂ ਪੈਣਗੀਆਂ, ਹੋਰ ਵੀ ਪੈਣਗੀਆਂ। ਪਿੱਛੇ ਵੀ ਜਿਹੜੀਆਂ ਇਹਨਾਂ ਤੇ ਮੁਸੀਬਤਾਂ ਪਈਆਂ ਨੇ, ਜਦ ਗੱਡਿਆਂ ਸਮਾਨ ਲੱਦਿਆ ਤਾਂ ਇਹ ਅਸਲ ਦੇ ਵਿੱਚ ਰਾਜ ਕਰੇਗਾ Khalsa, ਦਿਮਾਗ ਜ਼ਿਆਦਾ ਫਸ ਗਿਆ ਤਾਂ Gurmat ਛੁੱਟ ਗਈ ਸੀ ਉਦੋਂ। ਤਦੇ ਉਹ ਕਹਿ ਰਿਹਾ ਕੱਲ ਉਹਦੇ ਵਿੱਚ ਕੁੱਪਰ ਹੀੜੇ ਵੀ ਖੋਟ ਖੋਟ ਜਿਹੜੀ ਹੈ ਉਹ ਗਈ ਹੈ, ਵੱਡੇ ਘੱਲੂਘਾਰੇ ਵੀ ਖੋਟ ਖੋਟ ਝੜੀ ਹੈ, ਅਸਲੀ Khalsa ਤੱਤ ਹੁਣ ਆਊਗਾ ਨਿਖਰ ਕੇ।
ਘਰ ਵੱਡੇ ਘੱਲੂਘਾਰੇ ਚ।
ਖੋਟ ਹੀ ਗਈ ਹੈ, ਉਹ ਖੋਟ ਹੈ ਸਾਰੀ ਹੁਣ ਸਾਡੇ 'ਚ ਭਰੀ ਹੋਈ। ਇਹ ਜਾਣੇ ਵਾਲੀ ਉਹ ਚੀਜ਼ ਹੈ, ਜਿਵੇਂ ਮਰਜ਼ੀ ਜਾਵੇ, ਚਾਹੇ ਤਾਂ ਆਪੇ ਦਿਲੋਂ ਕੱਢ ਦੇਣ, ਨਹੀਂ ਵੀ ਪਰਮੇਸ਼ਰ ਨੇ ਕਿਵੇਂ ਕੱਢਣੀ ਹੈ ਤਾਂ ਉਹ ਦੱਸੂਗਾ। ਪਰਮੇਸ਼ਰ ਕਿਵੇਂ ਕੱਢੂਗਾ ਇਹ ਸਾਹਮਣੇ ਆ ਜਾਊਗੀ। ਜਾਂ ਤਾਂ ਆਪ ਕੱਢ ਦੋ ਦਿਲ ਚੋਂ, ਨਹੀਂ ਉਹ ਕੱਢ ਦਿੰਦਾ ਹੁੰਦਾ। ਸੰਨਿਆਸ ਦੀ ਕੋਠਾਲੀ ਸਭ ਖੋਟ ਬਾਹਰ ਨਿਕਲ ਜਾਂਦੀ ਹੈ ਜਾਂ ਪੈਂਦੀ ਹੈ ਕੋਠਾਲੀ 'ਚ, ਅਗਲਾ ਜਨਮ ਫੇਰ ਕੋਠਾਲੀ 'ਚ ਪਾ ਦੂ। ਜਿੰਨਾ ਚਿਰ ਖੋਟ ਨਹੀਂ ਨਿਕਲਦੀ ਕੋਠਾਲੀ ਜਨਮ ਪਈ ਜਾਣੇ ਨੇ, ਕਿਉਂਕਿ ਖੋਟੇ ਸੱਟੇ ਨੂੰ ਬਾਰ-ਬਾਰ, ਖੋਟੇ ਸੱਚਖੰਡ ਤਾਂ ਜਾ ਨਹੀਂ ਸਕਦੇ। ਐਸੇ ਕੋਠਾਲੀ 'ਚ ਜਲਦੇ ਰਹਿਣਾ ਤ੍ਰਿਸ਼ਨਾ ਦੀ ਅੱਗ 'ਚ। ਜ਼ਰੂਰੀ ਨਹੀਂ ਤੁਹਾਨੂੰ ਸਰਦਾਰੀਆਂ ਹੀ ਮਿਲਣ, ਉਹ ਕੀੜੇ ਮਕੌੜੇ ਵੀ ਬਣਾ ਦਿੰਦਾ। ਹਾਂਜੀ,
ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ।
ਇਸ ਤੇ ਉੱਪਰ ਨਹੀਂ ਵਿਚਾਰ, ਇਹ ਤੋਂ ਉੱਪਰ ਵਿਚਾਰ ਹੁਣ ਕਰਨ ਦੀ ਲੋੜ ਨਹੀਂ ਹੈ। ਵਿਚਾਰ ਜੋ ਕਰਨ ਦੀ ਹੋ ਚੁੱਕੀ। ਜਦੋਂ ਨਿਰੰਕਾਰ ਹੀ ਮਨ ਦੇ ਵਿੱਚ ਵਸ ਗਿਆ, ਇਹ ਤੋਂ ਉੱਤੇ ਹੁਣ ਵਿਚਾਰ ਕੀ ਹੈ? ਬਸ ਐਂਡ ਹੋ ਗਿਆ, ਵਿਚਾਰ ਦਾ ਕੰਮ ਕੰਮ ਐਂਡ ਹੋ ਗਿਆ। ਹਾਂਜੀ,
ਬੰਧਨ ਤੋਰ ਭਏ ਨਿਰਵੈਰ, ਆਂਦਨ ਪੂਜੇ ਗੁਰ ਕੇ ਪੈਰ।
ਜਦ ਬੰਧਨ ਤੋੜ ਲਏ ਤੁਸੀਂ, ਸੰਸਾਰ ਨਾਲ ਤੁਹਾਡਾ ਕੋਈ ਰਿਸ਼ਤਾ ਰਿਹਾ ਹੀ ਨਹੀਂ, ਔਰ ਨਿਰਵੈਰ ਹੋ ਗਏ। ਜਿੰਨਾ ਚਿਰ ਰਿਸ਼ਤਾ ਸੰਸਾਰ ਨਾਲ, ਓਨਾ ਚਿਰ ਵੈਰ ਵਿਰੋਧ ਹੈ। ਇਹ ਗੱਲ ਹੈ।
ਜਿੰਨਾ ਚਿਰ ਸਿੱਖ ਸਿੱਖ ਕਹਿੰਦਾ ਸੀ ਮੈਂ ਸਿੱਖ ਹਾਂ ਔਰ ਸਿੱਖਾਂ ਦਾ ਹੀ ਬੈਨੀਫਿਟ ਵਾਸਤੇ ਲੜਦਾ, ਓਨਾ ਚਿਰ ਉਹ ਸਿੱਖ ਆਇਓ ਨਹੀਂ ਨਾ ਉਹ ਸਿੱਖ, ਓਨਾ ਚਿਰ ਉਹ ਬੰਧਨਾ ਚਾਹੇ ਮਾਇਆ ਦੇ ਬੰਧਨਾ ਚਾਹੇ। ਅਸਲ ਦੇ ਵਿੱਚ ਮਾਇਆ ਦੇ ਮਾਇਆ ਦਾ ਰਾਜ ਕਰਨਾ ਚਾਹੁੰਦਾ, ਬਾਕੀ ਤਾਂ ਬਕਵਾਸ ਕਰਦਾ, ਮੈਂ ਸਿੱਖਾਂ ਦਾ ਕਰਨਾ, ਤੂੰ ਆਪਣਾ ਹੀ ਭਲਾ ਕਰ ਲੈ, ਕਿਸੇ ਦਾ ਤਾਂ ਕੀ ਕਰਨਾ, ਤਾਂ ਆਪਣਾ ਹੀ ਕਰ ਲੈ, ਤੇਰਾ ਤਾਂ ਭਲਾ ਹੋਇਆ ਨਹੀਂ, ਤੇਰਾ ਧਾਗਾ ਖਰਾਬ ਹੋ ਰਿਹਾ, ਤੂੰ ਕਹਿੰਦਾ ਮੈਂ ਸਿੱਖਾਂ ਦੀ ਲੜਾਈ ਲੜ ਰਿਹਾ। ਇਹ ਸਭ ਸ਼ਾਤਰ ਆਦਮੀਆਂ ਦੀਆਂ ਗੱਲਾਂ ਹੁੰਦੀਆਂ ਨੇ ਕਹਿਣ ਨੂੰ ਲੋਕਾਂ ਨੂੰ ਵੀ ਮੈਂ ਤਾਂ ਜੀ ਲੋਕ ਤੁਹਾਡੇ ਵਾਸਤੇ ਲੜਦਾ, ਆਪਣੇ ਵਾਸਤੇ ਲੜ ਲੈ, ਆਪਣੇ ਲੋਭ ਨਾਲ ਅੰਦਰ ਨਾਲ ਲੜ ਲੈ, ਆਪਣੇ ਦੋਇਖ ਨਾਲ ਲੜ ਲੈ ਅੰਦਰ, ਤੇਰੇ ਦਾ ਦੁਸ਼ਮਣ ਤੇਰੇ ਦਾ ਦੁਸ਼ਮਣਾਂ ਦੀ ਫੌਜ ਆ ਅੰਦਰ, ਉਹਦਾ ਤਾਂ ਤੈਨੂੰ ਪਤਾ ਨਹੀਂ। ਲੋਕ ਭਲਾਈ ਵਾਸਤੇ ਤੂੰ ਕੀ ਲੜ ਲੇਗਾ? ਸੋ ਜਿਹਦੇ ਅੰਦਰ ਆਪਣੇ ਦੁਸ਼ਮਣਾਂ ਦਾ ਫੌਜ ਹੈ, ਉਹਨਾਂ ਨਾਲ ਲੜਨ ਜੋਗਾ ਹੀ ਨਹੀਂ, ਤੂੰ ਕਿਸੇ ਖਾਤਰ ਕੀ ਲੜ ਲੇਗਾ? ਸਭ ਬਕਵਾਸ ਕਰਦੇ ਨੇ, ਕੁਛ ਨਹੀਂ, ਸ਼ਾਤਲ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਝੂਠ ਬੋਲ ਕੇ ਰਾਜ ਦੀ ਕੁਰਸੀ ਲੈਣੀ, ਆਗੂ ਬਣਨਾ, ਚੌਧਰੀ ਬਣਨਾ, ਆਹ ਗੱਲਾਂ ਨੇ ਇਹਨਾਂ ਦੀਆਂ, ਹੋਰ ਕੁਝ ਨਹੀਂ ਹੁੰਦਾ। ਹਾਂਜੀ,
ਬੰਧਨ ਤੋਰ ਭਏ ਨਿਰਵੈਰ, ਆਂਦਨ ਪੂਜੇ ਗੁਰ ਕੇ ਪੈਰ।
ਆਂਦਨ ਪੂਜੈ ਗੁਰ ਕੇ ਪੈਰ, ਜਿਨ੍ਹਾਂ ਨੇ ਬੰਧਨ ਤੋੜਤੇ, ਕੋਈ ਕੋਈ ਉਹਨਾਂ ਦਾ ਧਰਮ ਹੀ ਨਹੀਂ ਰਿਹਾ। ਉਹਨਾਂ ਦਾ ਕੀ ਹੈ? ਇੱਕ ਧਰਮ ਹੈ ਸੱਚ ਧਰਮ। ਉਹਨਾਂ ਦਾ ਸਿੱਖ ਧਰਮ ਨਹੀਂ ਹੈ, ਸੱਚ ਧਰਮ ਹੈ ਉਹਨਾਂ ਦਾ। ਸਿੱਖ ਮਤ ਹੈ, ਸਿੱਖ ਧਰਮ ਹੈ ਹੀ ਨਹੀਂ। ਸਿੱਖ ਮਤ ਸਿੱਖਿਆ, ਸਿੱਖਿਆ ਵਾਲੀ ਮਤ, ਸਾਰੀਆਂ ਮੱਤਾਂ 'ਚ ਸਿੱਖਿਆ, ਮੱਤਾਂ ਸਾਰੀਆਂ 'ਚ ਸਿੱਖਿਆ, ਸਰਬ ਸ੍ਰੇਸ਼ਟ ਸਿੱਖਿਆ ਵਾਲੀ ਮੱਤ ਹੈ ਜਿਹੜੀ, ਉਹ ਸਿੱਖ ਮਤ ਹੈ। ਸਭ ਬੁੱਧ ਤੁਮਾਰੀ, ਜਿਹੜੀ ਤੇਰੇ ਵਾਲੀ ਬੁੱਧੀ ਹੈ, ਜਿਹੜੀ ਸਿੱਖਿਆ ਨਾ ਉਹ ਬੁੱਧੀ ਮਿਲੇ, ਉਹ ਅਸਲੀ ਸਿੱਖਿਆ। ਮੇਰੀ ਬੁੱਧੀ ਜਿੱਥੇ ਖਤਮ ਹੋ ਜਵੇ, ਜਿਹੜੀ ਤੇਰੇ ਵਾਲੀ ਮੇਰੇ ਵਾਲੀ ਬੁੱਧ ਨੂੰ ਖਤਮ ਕਰੇ ਸਿੱਖਿਆ, ਉਹ ਸਿੱਖਿਆ ਹੈ। ਜਿੱਥੇ ਮੇਰੀ ਬੁੱਧ ਹੈ ਜਿਹੜੀ ਉਹ ਖਤਮ ਹੋ ਜਵੇ, ਤੇ ਮੇਰੀ ਆਪਣੇ ਬੁੱਧ ਨੂੰ ਤਾਂ ਕੋਈ ਖਤਮ ਕਰਦਾ ਹੀ ਨਹੀਂ।
ਸਭ ਬੁੱਧ ਤੁਮਾਰੀ।
ਆਪਣੀ ਬੁੱਧ ਨਾਲ Sikhi ਖਤਮ ਕੀਤੀ ਅਸੀਂ, ਸਾਡੀ ਬੁੱਧੀ ਨੇ ਗੁਰੂ ਦੀ ਸਿੱਖਿਆ ਖਤਮ ਕਰਤੀ ਕਿ ਉਹਨੂੰ ਫਿੱਟ ਨਹੀਂ ਪੈਂਦੀ। ਇਹ ਇਹ ਰਾਜ ਕਰਨਾ ਚਾਹੁੰਦਾ, ਉਹ ਰਾਜ ਕਰ ਨਹੀਂ ਦਿੰਦੀ। ਚੌਧਰੀ ਬਣਨਾ ਚਾਹੁੰਦਾ, ਬਣ ਨਹੀਂ ਦਿੰਦੀ। ਦਾਸ ਬਣਨਾ ਚਾਹੁੰਦਾ ਨਹੀਂ, ਉਹ ਦਾਸ ਬਣਾਉਂਦੀ ਹੈ। ਉਹ ਕਹਿੰਦਾ ਇਹਨੂੰ ਹੀ ਖਤਮ ਕਰੋ। ਬੰਧਨ ਕਾਟ ਪਏ,
ਬੰਧਨ ਤੋਰ ਭਏ ਨਿਰਵੈਰ,
ਬੰਧਨ ਤੋਂ ਬੰਧਨ ਵੈਰ।
ਬੰਧਨ ਤੋੜ ਪਏ ਨਿਰਵੈਰ।
ਆਂਦਨ ਪੂਜੇ ਗੁਰ ਕੇ ਪੈਰ।
ਜਦ ਨਿਰਵੈਰ ਹੋ ਗਿਆ ਤੇ ਰਾਜ ਕਿਹਦੇ ਤੇ ਕਰਨਾ ਬਈ, ਕਿਹਨੇ ਕਰਨਾ? ਇਹਨਾਂ ਦੇ ਤਾਂ ਵੈਰੀਓ ਵੈਰੀ ਨੇ, ਦੁਸ਼ਮਣ ਦੁਸ਼ਮਣ ਨੇ।
ਉਹ ਕਹਿੰਦਾ ਬੰਧਨ ਤੋੜ ਪਏ ਨਿਰਵੈਰ।
ਆਂਦਨ ਪੂਜੇ ਗੁਰ ਕੇ ਪੈਰ,
ਜਿੰਨਾ ਚਿਰ ਨਿਰਵੈਰ ਨਹੀਂ ਹੋਇਆ ਗੁਰ ਕੇ ਪੈਰ ਪੂਜੇ ਨਹੀਂ ਸਕਦਾ। ਕਿਹੜੇ ਗੁਰ ਕੇ ਪੈਰ ਪੂਜਦੇ ਨੇ ਬਈ? ਫਿਰ ਆਂਦਨ ਪੂਜੇ ਗੁਰ ਕੇ ਪੈਰ, ਸਿੱਖ Guru ਦੇ ਨੇ, ਸਿੱਖ ਸਤਿਗੁਰ ਦੇ ਨੇ। ਸਤਿਗੁਰ ਦੇ ਜੇ ਪੈਰ ਪੂਜਣੇ ਨੇ, ਸਤਿਗੁਰ ਦੇ ਪੈਰਾਂ ਦੇ ਨੇੜੇ ਜੇ ਜਾਣਾ, ਪਹਿਲਾਂ ਬੰਧਨ ਤੋੜ ਕੇ ਨਿਰਵੈਰ ਹੋ, ਨਹੀਂ ਨੇੜੇ ਵੀ ਨਹੀਂ ਆਉਣ ਦਿੰਦਾ ਉਹ ਚਰਨਾਂ ਦੇ। ਤੁਹਾਡੀ ਤਾਂ ਉੱਥੇ ਐਂਟਰੀ ਹੋ ਨਹੀਂ ਹੈ ਬੜੇ ਸਿੱਖਾਂ ਦੀ। ਆ ਦੇਖ ਲਓ ਕੀ ਲਿਖਿਆ ਹੋਇਆ, ਬੰਧਨ ਤੋੜ ਭਏ ਨਿਰਵੈਰ, ਤਾਂ ਕਿਤੇ ਜਾ ਕੇ ਗੁਰ ਕੇ ਚਰਨਾਂ ਦੀ ਪੂਜਾ ਦੀ ਆਗਿਆ ਮਿਲੂਗੀ, ਨਹੀਂ ਨੇੜੇ ਵੀ ਨਹੀਂ ਜਾਣ ਦੇਣਾ ਕਿਸੇ ਨੇ। ਉਹ ਖੋਟੇ ਦਾ ਬਾਹਰੇ ਸੁੱਟ ਦਿੰਦੇ ਨੇ, ਉਹਨਾਂ ਚਿਰ ਖੋਟਿਆਂ ਬਾਹਰੇ ਫੈਂਕ ਦੇਣਾ ਅਗਲਿਆਂ ਨੇ ਚੱਕ ਕੇ, ਐਂਟਰੀ ਉਹ ਨਹੀਂ ਹੈ। ਉਹ ਦੇਸ਼ 'ਚ ਐਂਟਰੀ ਨਹੀਂ, ਉਹ ਦੇਸ਼ 'ਚ ਐਂਟਰੀ ਨਹੀਂ। ਆਂਦਨ ਪੂਜਾ ਗੁਰ ਕੇ ਪੈਰ, ਤਾਂ ਕਿਤੇ ਗੁਰ ਕੇ ਪੈਰਾਂ ਦੀ ਪੂਜਾ ਦਾ ਤੁਹਾਨੂੰ ਆਗਿਆ ਮਿਲੂਗੀ, ਤਾਂ ਗੁਰ ਕੇ ਚਰਨਾਂ ਦੇ ਨੇੜੇ ਜਾ ਸਕੋਗੇ ਜੇ ਨਿਰਵੈਰ ਹੋ ਜਾਓ।
ਗੁਰ ਕੇ ਪੈਰ।
ਉਹ ਥੋੜ੍ਹੇ ਤਾਂ ਵੈਰ ਵਿਰੋਧ ਨਾਲ ਭਰੇ ਪਏ ਆ। ਹਾਂਜੀ,
ਇਹ ਲੋਕ ਸੁਖੀਏ ਪਰਲੋਕ ਸਹੇਲੇ, Nanak ਹਰ ਪ੍ਰਭ ਆਪੇ ਮੇਲੇ।
ਇਹ ਲੋਕ ਸੁਖੀ, ਇਸ ਲੋਕ 'ਚ ਸੁੱਖ ਹੈ। ਜਿਹਨੂੰ ਇਸ ਲੋਕ ਦੇ ਵਿੱਚ ਸੁੱਖ ਹੋਊਗਾ, ਰਾਜ ਤੇ ਲੈਣਾ ਕੀ ਹੈ ਉਹਨੂੰ? ਕਿਹੜਾ ਅਸਲ ਰਾਜ ਇਹੀ ਹੈ, ਇਹ ਅਸਲ ਰਾਜ ਹੈ। ਲੋਕ ਸੁਖੀ ਪਰਲੋਕ ਸਹੇਲੇ। ਇਹ ਇਹ ਹੈ ਨਿਰਵੈਰ, ਬੰਧਨ ਤੋੜ ਪੈ ਨਿਰਵੈਰ, ਆਂਦਨ ਪੂਜੇ, ਇਹੀ ਅਸਲੀ ਰਾਜ ਹੈ।
ਆਂਦਨ ਪੂਜੇ ਗੁਰ ਕੇ ਪੈਰ,
ਸਹੇਲਾ ਹੀ ਤਾਂ ਹੈ ਜੇ ਵੈਰ ਹੈ ਨਹੀਂ ਕਿਸੇ ਨਾਲ।
ਇਹ ਇਹੀ ਅਸਲੀ ਰਾਜ ਹੈ, ਇਹ ਅਵਿਨਾਸ਼ੀ ਰਾਜ ਹੈ। ਇਹ ਲੋਕ ਸੁਖੀ ਪਰ ਲੋਕ ਸੁਹੇਲੇ, ਲੋਕ ਇਹ ਲੋਕ ਵੀ ਸੁਖੀ ਪਰ ਲੋਕ ਸੁਹੇਲੇ। ਜਿਹੜਾ ਰਾਜ ਇਹ ਮੰਗਦੇ ਨੇ ਉੱਥੇ ਸਗਲ ਸਿਸ਼ਟ ਕੋ ਰਾਜਾ ਦੁਖੀਆ, ਉਹ ਤਾਂ ਦੁਖੀਆ ਰਾਜਾ।
ਦੁਖੀਆ।
ਸ਼ਾਤਰ ਆਦਮੀਆਂ ਨੇ ਕਿਵੇਂ ਪਲਟੀ ਮਾਰ ਕੇ ਅੱਗੇ ਹੋ ਗਏ। ਜਦ Kabir ਕਹਿੰਦਾ ਗੁਰ ਦਖਲਾਈ ਮੋਰੀ ਜਿਤ ਮਿਰਗ ਪੜਤਾ ਹੈ ਚੋਰੀ। ਇਹ ਚੋਰੀ ਇਹਨਾਂ ਦਾ ਮਿਰਗ ਮਨ ਕਿਵੇਂ ਆਗੂ ਬਣ ਗਿਆ, ਕਿਵੇਂ ਲੀਡਰ ਬਣ ਗਏ, ਕਿਵੇਂ ਇਹਨਾਂ ਨੇ ਰਾਜ ਮਿਸਲਾਂ ਬਣਾਈਆਂ ਨੇ ਸ਼ਾਤਰਾਂ ਨੇ। ਇਹ ਉਦੋਂ ਤੋਂ ਮੂਹਰੇ ਹੋਏ ਨੇ ਬੰਦੇ ਬਹਾਦਰ ਵੇਲੇ ਤੇ, ਹੁਣ ਫੜੇ ਗਏ ਗਰਦਨ ਤੇ, ਗਰਦਨ ਦੇ ਥੱਲੇ ਦੇ ਪਾਸੋਂ ਫੜੇ ਨੇ, ਉਤਲੇ ਪਾਸੋਂ ਨਹੀਂ ਫੜੇ।
ਸੰਗੀ ਗੁੱਟਾਂ
ਹਾਂ, ਜੇ ਥੱਲੇ ਦੇ ਪਾਸੇ ਤੇ ਗਰਦਨ ਤੋਂ ਫੜੇ ਤਾਂ ਕਾਬੂ ਆਉਂਦਾ, ਸਾਹ ਤਾਂ ਬੰਦ ਹੁੰਦਾ
ਸ਼ਿਕਾਰ ਵੀ ਜਦ ਡਿਸਕਵਰੀ ਹੁੰਦੇ ਥੱਲੇ ਫੜਦੇ ਆ, ਸਾਹ ਸਾਹ ਲਾ ਕੇ ਫੜਦਾ।
ਸ਼ਿਕਾਰ। ਹਾਂ, ਥੱਲੇ ਦੇ ਪਾਸੇ ਤੇ ਫੜਦਾ, ਜੇ ਉੱਤੋਂ ਫੜੇ ਵੀ ਛੱਡ ਕੇ ਪਿੱਛੇ ਫੇਰ ਫੜ ਲੈਂਦਾ। ਹਾਂਜੀ,
ਆਂਦਨ ਪੂਜੇ ਗੁਰ ਕੇ ਪੈਰ।
ਆਂਦਨ ਪੂਜੇ ਗੁਰ ਕੇ ਪੈਰ, ਤਾਂ ਕਰਕੇ ਗੁਰ ਕੇ ਪੈਰ ਪੂਜਣ ਦੀ ਆਗਿਆ ਮਿਲਦੀ ਹੈ।
ਗੁਣਾਂ ਦੀ ਗੱਲ ਹੈ ਜੀ।
ਆ ਗੁਰ ਕੇ ਪੈਰ ਚਰਨ, ਗੁਰ ਕੇ ਚਰਨੇ ਨੇ Gurbani.
ਇਹਨਾਂ ਦੇ ਅੱਗੇ ਸਾਰਾ ਸਮਰਪਣ ਹੈ, ਇਹਨਾਂ ਦੇ ਅੱਗੇ ਮਤਲਬ ਹੈ ਆਪਣੇ ਆਪ ਨੂੰ ਸਮਝ ਲਓ, ਮਨ ਵੇਚੇ ਗੁਰ ਕੇ ਪਾਸ, ਸਤਿਗੁਰ ਕੇ ਪਾਸ।
ਤਨ ਮਨ ਹਰ ਕੋ ਪੂਜ ਚੜਾਉ।
ਹਾਂ,
ਇਹ ਲੋਕ ਸੁਖੀਏ ਪਰਲੋਕ ਸੁਹੇਲੇ, Nanak ਹਰ ਪ੍ਰਭ ਆਪੇ ਮੇਲੇ।
ਇਹ ਲੋਕ ਸੁਖੀ ਹੈ, ਇਸ ਲੋਕ ਦੇ ਵਿੱਚ ਸੁਖੀ ਹੋ ਜਾਂਦੇ ਨੇ, ਪਰ ਲੋਕ ਸੁਹੇਲੇ ਹੋ ਜਾਂਦੇ ਨੇ। Nanak ਹਰ ਪ੍ਰਭ ਹਰ ਪ੍ਰਭ ਨੇ ਮਿਲ ਲਏ ਆਪੇ, ਉਹ ਆਪੇ ਮਿਲ ਲੈਂਦਾ, ਉਹਨੇ ਆਪੇ ਮਿਲ ਲੈਣਾ।
ਆਪੇ ਮੇਲੇ।
ਇਹਦਾ ਮਤਲਬ ਹੈ ਉਹਦੀ ਆਗਿਆ ਨਾਲ ਐਂਟਰੀ ਹੋਈ ਆ। ਗੁਰ ਕੇ ਪੈਰ ਕਿਵੇਂ ਪੂਜ ਲੈਣਗੇ ਵੀ ਹੱਥ ਲਾ ਦੇਣਗੇ? ਕੋਈ ਲਾ ਦੂਗਾ ਹੱਥ? ਨੇੜੇ ਆਉਣ ਦੇ ਦੂਗਾ? ਉਹਦੀ ਆਗਿਆ ਬਿਨਾਂ ਨਹੀਂ ਆਉਣ ਦਿੰਦਾ ਨੇੜੇ।